ਲਓ ਜੀ, ਮੈਂ ਤੁਹਾਡਾ ਮਿੱਤਰ JabbarChaudhary, ਤੁਸੀਂ ਵੇਖਦੇ ਪਏ Facts with J C। ਤੁਹਾਨੂੰ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ। ਅੱਛਾ, ਕੱਲ ਜਿਹੜੀ ਨਿਊਯਾਰਕ ਦੀ ਅਦਾਲਤ ਵਿੱਚ ਬੜਾ ਵੱਡਾ ਕਾਰਾ ਹੋਇਆ ਕਿ ਸਰਦਾਰ Gurpatwant Singh pannun ਦਾ ਜਿਹੜਾ ਮਰਡਰ ਫਾਰ ਹਾਇਰ ਪਲਾਟ ਸੀ, ਉਹਦੇ ਵਿੱਚ ਹਿੰਦੁਸਤਾਨੀ ਰਾਅ ਦੇ ਇੱਕ ਪਿਆਦੇ ਨੂੰ, ਪਿਆਦਾ ਹੀ ਹੈਗਾ Nikhil Gupta, ਇੱਕ ਫੁੱਟ ਸੋਲਜਰ ਹੈ। ਅਸਲ ਜਿਹੜੇ ਨੇ ਮਾਸਟਰਮਾਈਂਡ ਉਹ ਤੇ ਬੈਠੇ ਨੇ ਦਿੱਲੀ ਦੇ ਵਿੱਚ। ਫੁੱਟ ਸੋਲਜਰ Nikhil Gupta ਨੂੰ, Nikhil Gupta ਨੇ ਗਿਲਟੀ ਪਲੀਡ ਕੀਤੀ, ਮੁਜਰਮ ਪਾਇਆ ਗਿਆ। ਉਹ ਕੇਸ ਜਿਹੜਾ ਨਿਊਯਾਰਕ ਦੀ ਅਦਾਲਤ ਵਿੱਚ ਚੱਲਦਾ ਪਿਆ ਸੀ, ਉਹਦੇ 'ਚ ਜਿਹੜੇ ਜੱਜ ਦੇ ਸਾਹਮਣੇ ਸਪੈਸ਼ਲ ਰਿਕੁਐਸਟ ਕਰਕੇ ਹੀਅਰਿੰਗ ਕਰਾਈ ਗਈ ਤੇ ਉਹਦੇ ਵਿੱਚ ਉਹਨੇ ਕਿਹਾ ਜੀ ਕਿ ਹਾਂ, ਮੈਂ ਮੁਜਰਮ। ਤਿੰਨ ਕਾਊਂਟ ਦੇ ਉੱਤੇ ਗਿਲਟੀ ਪਾਇਆ ਗਿਆ। ਉਨੱਤੀ ਮਈ ਨੂੰ ਉਹਨੂੰ ਹੁਣ ਸਜ਼ਾ ਸੁਣਾਈ ਜਾਣੀ ਹੈ। ਇਹ ਆਰਡਰ ਵੀ ਜੱਜ ਨੇ ਦੇ ਦਿੱਤਾ ਹੈ। ਉਨੱਤੀ ਮਈ ਤਰੀਕ ਯਾਦ ਰੱਖਣਾ। ਫਰਵਰੀ ਚੱਲਦੀ ਪਈ ਹੈ, ਮਾਰਚ, ਅਪ੍ਰੈਲ, ਮਈ, ਤਿੰਨਾਂ ਮਹੀਨਿਆਂ ਦੇ ਬਾਅਦ ਜੱਜ ਜਿਹੜਾ ਸੈਂਟੈਂਸ ਪ੍ਰੋਨਾਂਸ ਕਰੇਗਾ, ਸੈਂਟੈਂਸ ਪ੍ਰੋਨਾਂਸ ਕਰੇਗਾ ਜੱਜ ਜਿਹੜਾ ਆਪਣਾ ਡਿਸਟ੍ਰਿਕਟ ਜੱਜ ਨੇ ਨਿਊਯਾਰਕ ਦੇ, ਠੀਕ ਹੈ, ਉਹ ਵਿ- ਮ- ਮਾ- ਵਿਕਟਰ ਮਾਰੀਓ, ਉਹ ਉਨੱਤੀ ਮਈ ਨੂੰ ਇਹਦੀ ਜ- ਜਿਹੜੀ ਸੈਂਟੈਂਸ ਹੈ ਉਹਨੂੰ ਪ੍ਰੋਨਾਂਸ ਕਰਨਗੇ, ਉਹਨੂੰ ਪ੍ਰੋਨਾਂਸ ਕਰਨਗੇ। ਤੇ ਤਿੰਨ ਕਾਊਂਟ ਚ ਸਜ਼ਾ ਹੋਈ। ਤਿੰਨ ਕਾਊਂਟ ਸੀ ਤੇ ਤਿੰਨ ਚਾਰਜ ਸੀ ਇਹਦੇ ਉੱਤੇ। ਪਹਿਲਾ charge C murder for hire plot, proven guilty. ਉਹਦੇ ਵਿੱਚ ਜਿਹੜੇ ਕਾਨੂੰਨ ਕਹਿੰਦੇ ਨੇ, ਧਾਰਾ ਕਹਿੰਦੀਆਂ, ਉਹਦੇ ਵਿੱਚ ਇਹਨੂੰ ਦਸ ਸਾਲ ਦੀ ਸਜ਼ਾ ਹੋ ਸਕਦੀ ਹੈ। ਦਸ ਸਾਲ ਸਜ਼ਾ ਤੇ ਢਾਈ ਲੱਖ ਡਾਲਰ ਜੁਰਮਾਨਾ, ਫਾਈਨ। ਇੱਕ ਕਾਊਂਟ ਇਹ ਹੋ ਗਿਆ। ਦੂਜਾ ਕਾਊਂਟ ਸੀ ਕਨਸਪੀਰੇਸੀ ਇਨ ਮਰਡਰ ਆਫ ਆਪਣਾ ਹਾਇਰ ਪਲਾਟ, ਸਾਜ਼ਿਸ਼, ਕਿ ਸਿਰਫ ਸਿਰਫ ਅੱਗੇ ਕੰਮ ਕੀਤਾ ਹੀ ਨਹੀਂ, ਉਹਦਾ ਤੁਸੀਂ ਸਾਜ਼ਿਸ਼ ਦਾ ਹਿੱਸਾ ਬਣਿਆ, ਤੁਸੀਂ ਨੀਤੀ ਵੀ ਘੜੀ, ਤੁਸੀਂ ਸਾਜ਼ਿਸ਼ ਕੀਤੀ, ਕਨਸਪੀਰੇਸੀ ਕੀਤੀ, ਲਿਹਾਜ਼ਾ ਉਹਦੇ ਵਿੱਚ ਵੀ ਦਸ ਸਾਲ ਕੈਦ ਹੋ ਸਕਦੀ ਹੈ ਤੇ ਢਾਈ ਲੱਖ ਡਾਲਰ ਜੁਰਮਾਨਾ, ਰੁਪਈਏ ਨਹੀਂ, ਢਾਈ ਲੱਖ ਡਾਲਰ ਜੁਰਮਾਨਾ ਹੋ ਸਕਦਾ। ਦੋ ਕਾਊਂਟ ਤੇ ਇਹ ਹੋ ਗਏ। ਤੀਜਾ ਕਾਊਂਟ ਜਿਹੜਾ ਲਾਇਆ ਸੀ, ਉਹ ਪੈਸੇ ਲਾਂਡਰ ਕਰਨ ਦਾ ਲਾਇਆ ਸੀ। ਜਿਹੜੀ ਪੈਸਿਆਂ ਦੀ ਤਸਕਰੀ ਹੋਈ ਸੀ, ਉਹਦਾ ਵੀ ਚਾਰਜ ਲੱਗਾ ਹੋਇਆ ਸੀ, ਕਿਉਂਕਿ ਇਹ ਭਾਈ ਸਾਹਿਬ ਜਿਹੜੇ ਨੇ ਜਦੋਂ ਉੱਥੋਂ ਟੁਰੇ ਤੇ ਇਹਨਾਂ ਨੇ ਇੱਕ ਲੱਖ ਡਾਲਰ ਦੇ ਉੱਤੇ ਬੰਦਾ ਹਾਇਰ ਕੀਤਾ ਤੇ ਪੰਦਰਾਂ ਹਜ਼ਾਰ ਡਾਲਰ ਉਹਨੂੰ ਪੇ ਕੀਤਾ ਗਿਆ। ਕਿਸ ਤਰ੍ਹਾਂ? ਉਹ ਕਿੱਥੋਂ ਆਇਆ? ਉਹ ਮਨੀ ਲਾਂਡਰਿੰਗ ਦੇ ਜ਼ਰੀਏ ਆਇਆ। ਰਾਅ ਨੇ, ਤੇ ਉਹ ਰਾਅ ਮਨੀ ਲਾਂਡਰ ਕਰਦਾ। ਮਨੀ ਲਾਂਡਰਿੰਗ ਦਾ ਸਭ ਤੋਂ ਵੱਡਾ ਅੱਡਾ ਤੇ ਇਹਨਾਂ ਦਾ ਰਾਅ ਹੈ।
ਉਹ ਨੈਸ਼ਨਲ ਸਿਕਿਉਰਿਟੀ ਦੇ ਕੰਬਲ ਦੇ ਥੱਲੇ ਪਤਾ ਨਹੀਂ ਕਿਹੜੇ ਕਿਹੜੇ ਗੰਦੇ ਕੰਮ ਕਰਦਾ। ਨੈਸ਼ਨਲ ਸਿਕਿਉਰਿਟੀ ਦੇ ਕੰਮ ਦੇ ਥੱਲੇ, ਕੰਬਲ ਦੇ ਥੱਲੇ ਲੋਕਾਂ ਨੂੰ ਮਰਵਾਉਂਦਾ ਹੈ, ਟਰਾਂਸਨੈਸ਼ਨਲ ਰਿਪਰੈਸ਼ਨ ਕਰਾਉਂਦਾ ਹੈ, ਪੈਸੇ ਲੋਕਾਂ ਨੂੰ ਦਿੰਦਾ ਹੈ ਮਰਦ ਮਾਰਨ ਵਾਲਿਆਂ ਨੂੰ, ਜਿਵੇਂ ਇੱਥੇ Gurpatwant Singh Pannun ਹੋਰਾਂ ਨੂੰ ਦਿੱਤੇ, ਉਹਨਾਂ ਨੂੰ ਉਹਨਾਂ ਨੂੰ ਮਰਨ ਮਾਰਨ ਵਾਸਤੇ ਦਿੱਤੇ। ਇਸ ਤਰ੍ਹਾਂ ਭਾਈ ਹਰਦੀਪ ਸਿੰਘ ਨਿੱਜਰ ਦੇ ਜਿਹੜੇ ਚਾਰ ਜਿਹੜੇ ਹੈ ਨੇ ਫੁੱਟ ਸੋਲਜਰ ਹੈ, ਕਰਨਪ੍ਰੀਤ, ਕਰਨ ਬਰਾੜ, ਸਾਰੇ ਜਿਹੜੇ ਨੇ ਜਿਨ੍ਹਾਂ ਦਾ ਉਹਨਾਂ ਦਾ ਵੀ ਕੇਸ ਚੱਲਦਾ ਪਿਆ Canada ਦੇ ਵਿੱਚ, ਉੱਥੇ ਵੀ ਸੁਣਵਾਈ ਹੁੰਦੀ, ਉਹਨਾਂ ਨੂੰ ਵੀ ਉਹਨਾਂ ਵਾਸਤੇ ਵੀ ਦਿੱਤੇ, ਉਹਨਾਂ ਨੂੰ ਵਕੀਲ ਕਰਕੇ ਵੀ ਦਿੱਤੇ। ਇਹ ਸਾਰੇ ਪੈਸੇ ਸਿੱਧੇ ਰਾਹ ਥੋੜੀ ਆਉਂਦੇ ਨੇ। ਤੁਹਾਡਾ ਖਿਆਲ ਸਿੱਧੇ ਰਾਹ ਆਉਂਦੇ ਨੇ? ਨਹੀਂ, ਇਹ ਪੈਸਾ ਜਿਹੜਾ ਇਹ ਮਨੀ ਲਾਂਡਰਿੰਗ ਦੇ ਜ਼ਰੀਏ ਆਉਂਦਾ, ਇਹ ਸਿੱਧੇ ਰਾਹ ਨਹੀਂ ਆਉਂਦਾ ਪੈਸਾ। ਇਹ ਆਂਦਾ ਕ੍ਰਿਪਟੋ ਦੇ ਜ਼ਰੀਏ ਰੂਟ ਕਰਕੇ, ਹਵਾਲੇ ਦੇ ਜ਼ਰੀਏ, ਹੁੰਡੀ ਦੇ ਜ਼ਰੀਏ, ਹੱਥੀਂ ਪੈਰੀਂ ਕਰਕੇ ਕਿਸੇ, ਇਹ ਬਹੁਤ ਮਾੜੇ ਰਾਹ ਰੱਖੇ ਨੇ ਇਹਨਾਂ ਨੇ, ਉਹਦੇ ਜ਼ਰੀਏ ਪੈਸਾ ਆਉਂਦਾ। ਜਿਹੜੇ ਲੋਕਾਂ ਨੂੰ ਪੈਸੇ ਦਿੰਦੇ ਨੇ ਤੇ ਉਹ ਅੱਗੇ ਫਿਰ ਕੁੱਤੇ ਕੰਮ ਕਰਦੇ। ਇਹਨਾਂ ਨੂੰ ਵੀ ਪੈਸਾ ਇਸੇ ਤਰ੍ਹਾਂ ਹੀ ਆਇਆ ਸੀ, ਹਵਾਲੇ ਹੁੰਡੀ ਦੇ ਜ਼ਰੀਏ, ਮਨੀ ਲਾਂਡਰਿੰਗ ਦੇ ਜ਼ਰੀਏ ਆਇਆ। ਉਹਦਾ ਵੀ ਚਾਰਜ ਜਿਹੜਾ ਸੀ ਆਪਣਾ ਉਹ ਇਹਦੇ ਉੱਤੇ ਲਾਇਆ ਗਿਆ। ਉਹਦੇ ਚਾਰਜ ਦੇ ਵਿੱਚ ਵੀ ਜਿਹੜਾ ਸੀ ਇਹ ਗਿਲਟੀ ਪਾਇਆ ਗਿਆ। ਇਹਨੇ ਕਿਹਾ, ਮੰਨਿਆ, Nikhil Gupta ਨੇ ਮੰਨਿਆ ਉੱਥੇ ਕਿ ਹਾਂ ਮੈਂ ਗਿਲਟੀ ਹਾਂ। ਇਸੇ ਤਰ੍ਹਾਂ ਹੀ ਜਿਹੜਾ ਸੀ ਆਪਣਾ ਮਨੀ ਲਾਂਡਰ ਕਰਕੇ ਜਿਹੜਾ ਇੱਥੇ ਆਏ ਸਨ ਤੇ ਉਹਦੇ ਵਿੱਚ ਵੀਹ ਸਾਲ ਕੈਦ ਹੋ ਸਕਦੀ, ਕਿਉਂਕਿ ਮਨੀ ਲਾਂਡਰਿੰਗ ਜਿਹੜਾ ਉਹ ਬਹੁਤ ਵੱਡਾ ਕ੍ਰਾਈਮ ਹੈਗਾ, ਬਹੁਤ ਵੱਡਾ ਆਫੈਂਸ ਹੈਗਾ, ਤੇ ਉਹਦੇ ਵਿੱਚ ਵੀਹ ਸਾਲ ਕੈਦ ਤੇ ਪੰਜ ਲੱਖ ਡਾਲਰ ਜੁਰਮਾਨਾ, ਪੰਜ ਲੱਖ ਡਾਲਰ। ਕੁੱਲ ਮਿਲਾ ਕੇ Nikhil Gupta ਦੀ ਜਿਹੜੀ ਸਜ਼ਾ ਬਣਦੀ ਹੈ ਕੋਈ ਚਾਲੀ ਵਰੇ, ਚਾਲੀ ਵਰੇ ਕੈਦ ਤੇ ਦਸ ਲੱਖ ਡਾਲਰ ਜੁਰਮਾਨਾ ਬਣਦਾ। ਇਹਦੇ ਤੇ ਉੱਤੇ ਜਿਹੜਾ ਜਿਹੜਾ ਜੱਜ ਨੇ ਆਰਡਰ ਲਿਖਿਆ, ਜਿਹੜਾ ਜੱਜ ਨੇ ਆਰਡਰ ਲਿਖਿਆ, ਮੈਂ ਤੁਹਾਨੂੰ ਉਹ ਆਰਡਰ ਜਿਹੜਾ ਉਹ ਪੜ੍ਹ ਕੇ ਸੁਣਾਉਣਾ। ਇਹ ਲਿਖਿਆ, Victor Mario, United State District Judge, sentencing in this matter is hereby scheduled for May twenty-nine ਛੱਬੀ at ten A M। ਇਹ ਹੈ ਇਹਨਾਂ ਦਾ ਆਰਡਰ, ਠੀਕ ਹੈ ਜੀ। ਤੇ ਉਹਨਾਂ ਨੇ ਕਿਹਾ ਜੀ ਕਿ ਜਿਹੜਾ ਇਹ ਇਨਸਾਫ ਦੀ ਜਿੱਤ ਹੋਈ, ਇਹ ਜਿਹੜਾ ਜਿਹੜਾ ਮੈਂ ਇਨਸਾਫ ਹੈਗਾ ਅਮਰੀਕਾ ਦੇ ਸਿਰ ਤੇ। ਉਹਨਾਂ ਨੇ ਇਹ ਵੀ ਕਿਹਾ ਕਿ ਜੀ ਕਿ ਨੋ ਮੈਟਰ, ਐਫ ਬੀ ਆਈ ਦਾ ਤੁਹਾਨੂੰ ਮੈਂ ਕੋਟ ਵੀ ਸੁਣਾਣਾ, ਤੁਹਾਨੂੰ ਮੈਂ ਇੱਕ ਐਫ ਬੀ ਆਈ ਦਾ ਵੀ ਸੁਣਾਣਾ ਹੈ, ਜਿਹੜਾ ਐਫ ਬੀ ਆਈ ਨੇ ਆਪਣਾ ਜਿਹੜਾ ਐਕਸ ਦੇ ਉੱਤੇ ਪੋਸਟ ਕੀਤਾ, ਉਹ ਵੀ ਬੜਾ ਉਹ ਵੀ ਬੜੀ ਜਿਹੜੀ ਆਪਣਾ ਨਾ ਸੁਣਨ ਵਾਲੀ ਗੱਲ ਹੈ। ਐਫ ਬੀ ਆਈ ਜਿਹੜੀ, ਕਿਉਂਕਿ ਕੇਸ ਐਫ ਬੀ ਆਈ ਨੇ ਕੀਤਾ ਸੀ, ਐਫ ਬੀ ਆਈ the statement ਵੀ ਸੁਣ ਲਓ। ਹੈ ਐਫ ਬੀ ਆਈ ਨੇ ਕਿਹਾ ਜੀ, Nikhil Gupta was a key Nikhil Gupta was a key participant in a murder for hire plot against a U S citizen, U S citizen, a murder that was prevented, prevented thanks to the actions of U S law enforcement.
The U S citizen became a target of transnational repression. ਹੁਣ ਤੇ ਟਰਾਂਸਨੈਸ਼ਨਲ ਰਿਪਰੈਸ਼ਨ I S ਆਪਣੇ F B I ਨੇ ਵੀ ਦੱਸ ਦਿੱਤਾ। Repression solely for exercising their freedom of speech. ਬਹੁਤ ਵੱਡਾ ਜਿਹੜਾ ਸੀ ਆਪਣਾ F B I ਨੇ ਸਟੇਟਮੈਂਟ ਦਿੱਤਾ ਕਿ ਜਿਹੜਾ ਫਰੀਡਮ ਆਫ ਸਪੀਚ, ਜਿਹੜਾ ਬੰਦਾ ਸਿਰਫ ਆਪਣੀ ਫ੍ਰੀ ਸਪੀਚ ਦੀ ਵਰਤਦਾ, ਉਹਦੇ ਉੱਤੇ ਟਰਾਂਸਨੈਸ਼ਨਲ ਰਿਪਰੈਸ਼ਨ ਕੀਤਾ ਗਿਆ ਹੈ ਤੇ ਹਿੰਦੁਸਤਾਨ ਦਾ ਸਾਹਮਣੇ ਨਾਂ ਲਿਆ ਹੈ। ਅੱਗੇ ਆ ਜਾਓ ਅਸਲ ਮੈਂ The message from the F B I should be clear. No matter where you are located. No matter where you are located. ਕਹਿੰਦੇ ਨੇ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਅਮਰੀਕਾ 'ਚੋਂ ਜਾਂ ਹਿੰਦੁਸਤਾਨ 'ਚੋਂ, ਤੁਸੀਂ ਜਿਹੜਾ ਕ੍ਰਾਈਮ ਸਾਡੇ ਕ- ਸ਼ਹਿਰੀਆਂ ਦੇ ਅਗੇਂਸਟ ਬੈਠ ਕੇ ਹਿੰਦੁਸਤਾਨ 'ਚੋਂ ਕਰ ਰਹੇ ਹੋ, ਅਮਰੀਕਾ 'ਚੋਂ ਕਰ ਰਹੇ ਹੋ ਜਾਂ ਅਫਰੀਕਾ 'ਚੋਂ ਕਰ ਰਹੇ ਹੋ, no matter where you are located, if you try to harm our citizens if you try to harm our citizens, we will not stop until you are brought to justice. ਬਹੁਤ ਵੱਡਾ ਪੈਗਾਮ F B I ਨੇ ਦਿੱਤਾ। ਉਹਨੇ ਕਿਹਾ ਤੁਸੀਂ ਜਿੱਥੇ ਵੀ ਰਹਿੰਦੇ ਹੋ, ਤੁਸੀਂ ਦੁਨੀਆ ਦੀ ਜਿਹੜੀ ਵੀ ਕੋਨੇ ਦੇ ਉੱਤੇ ਬੈਠ ਕੇ ਸਾਡੇ ਸ਼ਹਿਰੀ ਦੇ ਖਿਲਾਫ ਕ੍ਰਾਈਮ ਕਰੋਗੇ, ਅਸੀਂ ਓਨਾ ਚਿਕਰ ਨਹੀਂ ਤੁਹਾਨੂੰ ਛੱਡਾਂਗੇ ਜਿੰਨਾ ਚਿਰ ਤੁਹਾਨੂੰ ਇਨਸਾਫ ਦੇ ਕਟਹਿਰੇ 'ਚ ਨਾ ਖੜਾ ਕਰ ਦਿੱਤਾ, ਇਨਸਾਫ ਦੇ ਥੱਲੇ ਨਾ ਲੈ ਕੇ ਦਿੱਤਾ। ਤੇ ਉਹ ਲੈ ਕੇ ਆਏ। ਪਰ ਗੱਲ ਸਿਰਫ ਹੁਣ ਇੱਥੇ ਨਹੀਂ ਮੁੱਕਦੀ। F B I ਨੂੰ ਵੀ ਮੈਂ ਕਹਿੰਦਾ ਤੁਸੀਂ ਬੜਾ ਵੱਡਾ ਕੰਮ ਕੀਤਾ, ਇੱਕ ਬੰਦੇ ਨੂੰ ਸਜ਼ਾ ਦਿਲਵਾਈ, ਇਹ ਵੀ ਬਣਦੀ ਸੀ, ਇਹ ਵੀ ਬਣਦੀ ਸੀ। ਪਰ ਅਸਲ ਜਿਹੜੇ ਮੁਜਰਮ ਨੇ ਅਸਲ ਜਿਹੜੇ ਮੁਜਰਮ ਨੇ ਉਹ ਦਿੱਲੀ 'ਚ ਬੈਠੇ ਨੇ। ਅਸਲ ਮੁਜਰਮ ਜਿਹੜੇ ਨੇ ਉਹ ਬਚ ਗਏ ਨੇ। ਅੱਛਾ, ਇਸ ਸਜ਼ਾ ਦੇ ਉੱਤੇ ਇਹ ਤੁਹਾਨੂੰ ਮੈਂ F B I the statement ਦੱਸਿਆ, ਜੱਜ ਦੀ ਆਪਣੇ ਜੱਜ ਦਾ ਜਿਹੜਾ ਸੀ ਆਰਡਰ ਸੀ ਉਹ ਪੜ੍ਹ ਕੇ ਸੁਣਾਇਆ। ਅਸਲ ਜਿਹੜਾ Gurpatwant Singh Pannun, ਜਿਹਨੂੰ ਕਿ ਆਪਣਾ ਮਾਰਨ ਵਾਸਤੇ ਪੈਸੇ ਦਿੱਤੇ ਗਏ, ਹਿਟਮੈਨ ਹਾਇਰ ਕੀਤਾ ਗਿਆ, ਉਹਨਾਂ ਦਾ ਰੱਦ ਅਮਲ ਵੀ ਸਾਡੇ ਸਾਹਮਣੇ ਰੱਖਣਾ। ਉਹਨਾਂ ਨੇ ਟੀਵੀ ਨਾਲ ਗੱਲ ਕੀਤੀ, ਉਹਨਾਂ ਦੀ ਗੱਲ ਵੀ ਸੁਣੋ।
Okay, and uh, Mister Singh, uh, do you uh, see a connection uh, between the killing of Hardeep Singh Nijjar and this incident?
You know, the today's uh, Nikhil Gupta who pled guilty, it's not Nikhil Gupta who pled guilty. Basically, it's Narendra Modi's Indian government that pled guilty that yes, they are behind the killing of Shaheed Hardeep Singh Nijjar. Yes, they tried to assassinate Gurpatwant Singh Pannun in America. Each and evidence that has been presented uh, by the U S Department of Justice in the federal court speaks volume and speaks loudly that it is the same Prime Minister Narendra Modi's office that orchestrated, authorized, directed, and funded the assassination of Hardeep Singh Nijjar in Canada. They authorized, directed, and funded the conspiracy to commit my murder in New York.
Case the reporting ਜਿਹੜੀ ਸਾਰੇ B B C ਤੋਂ ਲੈ ਕੇ C N N, ਬਾਕੀ ਚੀਜ਼ਾਂ ਸਾਰੀਆਂ ਨੇ ਦੱਸਿਆ, ਕਿਉਂਕਿ ਕੇਸ ਬਹੁਤ ਵੱਡਾ ਸੀ। ਹਿੰਦੁਸਤਾਨ ਦਾ ਜਿਹੜਾ ਸੀ ਆਪਣਾ ਉਹ ਇੱਕ ਪੂਰਾ ਕੰਟਰੀ ਇਨਵੋਲਵ ਹੈ।
ਉਹਦੇ ਉੱਤੇ ਇਨਵੋਲਵ ਹੈ ਤੇ ਅਸਲ ਜਿਹੜਾ ਸੀ ਮਾਮਲਾ ਇਹ ਰਾਅ ਦਾ। ਹੁਣ ਰਾਅ ਦੇ ਵਿੱਚ ਜਿਹੜਾ ਲਿੰਕ ਜਿਹੜਾ ਇਹ ਪਾਣਾ ਬੜਾ ਜ਼ਰੂਰੀ ਸੀ, ਉਹ ਜਿਹੜਾ ਕੋਰਟ ਹਜੇ ਉਹਦੇ ਤੋਂ ਕਹਿ ਲੈ ਕਿ ਪ੍ਰੋਸੀਕਿਊਸ਼ਨ ਉਧਰ ਮੇਰਾ ਖਿਆਲ ਨਹੀਂ ਗਈ। ਐਫਬੀਆਈ ਐਫਬੀਆਈ ਨੂੰ ਚਾਹੀਦਾ ਸੀ ਕਿ ਉਹ ਜਾਏ ਜਾਂ ਫਿਰ ਇਹ ਕਿ ਇੱਕ ਹੋਰ ਪਟੀਸ਼ਨ ਉੱਥੇ ਕੀਤੀ ਜਾਏ ਕਿ ਜਨਾਬ ਇਹ ਇਹਦੇ ਤੇ ਰਾਅ ਦਾ ਜਿਹੜਾ ਕਨੈਕਸ਼ਨ ਹੈ, ਕਿਉਂਕਿ ਵਿਕਾਸ ਯਾਦਵ ਦਾ ਜਿਹੜਾ ਕਨੈਕਸ਼ਨ ਜਦੋਂ ਤੱਕ ਉਹ ਜਦੋਂ ਤੱਕ ਉਹ ਸੌਰਟ ਆਊਟ ਨਹੀਂ ਹੋਏਗਾ, ਓਨਾ ਚਿਰ ਜਿਹੜਾ ਆਪਣਾ ਇਹ ਪੂਰਾ ਇਸ ਕੇਸ ਨੂੰ ਹੱਲ ਨਹੀਂ ਹੋ ਸਕਦਾ। ਵਿਕਾਸ ਯਾਦਵ ਉਹਨਾਂ ਨੇ ਵਾਂਟਡ ਲਿਸਟ ਜ਼ਰੂਰ ਪਾਇਆ ਹੋਇਆ, ਪਰ ਜਿੰਨਾ ਚਿਰ ਇਹ ਕੇਸ ਜਿਹੜਾ ਸੋਲਵ ਨਹੀਂ ਹੋਏਗਾ, ਓਨਾ ਚਿਰ ਇਹ ਮਾਮਲਾ ਅੱਗੇ ਨਹੀਂ ਵਧਣਾ। ਉਹ ਕੇਸ ਵੀ ਸੋਲਵ ਹੋਣਾ ਚਾਹੀਦਾ, ਸੋਲਵ ਹੋਣਾ ਚਾਹੀਦਾ ਕੇਸ ਵੀ। ਵਿਕਾਸ ਯਾਦਵ ਜਿਹੜਾ ਕਿ ਐਫਬੀਆਈ ਨੇ ਇਸ਼ਤਿਹਾਰੀ ਕਰਾਰ ਦਿੱਤਾ ਹੈ, ਉਹ ਬੈਠਾ ਚੁੱਪ ਕਰਕੇ ਆਪਣੀ ਦਿੱਲੀ 'ਚ ਨੌਕਰੀ ਕਰ ਰਿਹਾ, ਪੈਸੇ ਲੈ ਰਿਹਾ, ਤਨਖਾਹ ਲੈ ਰਿਹਾ। ਤਨਖਾਹ ਅੱਜ ਵੀ ਉਹ ਰਾਅ ਦੇ ਕੋਲੋਂ ਲੈ ਰਿਹਾ, ਪਰ ਇਹਦੇ ਰਾਅ ਨੇ ਉਹਨਾਂ ਨੂੰ ਕਿਹਾ ਜੀ ਸਾਡੇ ਕੋਲ ਬੰਦਾ ਹੀ ਨਹੀਂ ਲਿਆ, ਉਹ ਮੁੱਕਰ ਗਏ ਨੇ। ਇਹ ਹੋ ਗਿਆ। ਅਸਲ ਕਹਾਣੀ ਜਿਹੜੀ Gurpatwant Singh pannun ਨੇ ਦੱਸੀ ਆ, ਉਹ ਉਹੀ ਹੈ ਕਿ ਭਾਈ ਅਸਲ ਜਿਹੜੀ ਚੋਰ ਦੀ ਮਾਂ ਹੈ ਉਹ ਦਿੱਲੀ 'ਚ ਬੈਠੀ ਹੈ, ਉਹ ਨਰਿੰਦਰ ਮੋਦੀ ਹੈ। ਉਹਨੇ ਪੰਨੂ ਨੇ ਵੀ ਇਹੀ ਗੱਲ ਕਹੀ ਕਿ ਸਿਰਫ ਇਸ ਤਰ੍ਹਾਂ ਦੇ ਫੁੱਟ ਸੋਲਜਰ ਨੂੰ ਸਜ਼ਾ ਦੇਣ ਦਾ ਮਤਲਬ ਹੈ ਕਿ ਇਹ ਪਿੱਛੋਂ ਫੈਕਟਰੀ ਬੰਦ ਨਹੀਂ ਹੋ ਰਹੀ, ਇਹ ਚੋਰਾਂ ਦੀ ਫੈਕਟਰੀ ਜਿਹੜੀ ਬੰਦ ਨਹੀਂ ਹੋਣੀ ਪਿੱਛੇ, ਜਿੰਨੇ ਚਿਰ ਚੋਰ ਦੀ ਮਾਂ ਨਹੀਂ ਫੜ ਕੇ ਉਹਨੂੰ ਨਾ ਸਜ਼ਾ ਦਿੱਤੀ ਜਾਏ, ਅਜੀਤ ਡੋਵਾਲ ਨੂੰ ਨਾ ਫੜਿਆ ਜਾਏ, ਅਮਿਤ ਸ਼ਾਹ ਨੂੰ ਨਾ ਫੜਿਆ ਜਾਏ, ਜੈ ਸ਼ੰਕਰ ਨੂੰ ਨਾ ਫੜਿਆ ਜਾਏ, ਨਰਿੰਦਰ ਮੋਦੀ ਨੂੰ ਨਾ ਫੜਿਆ ਜਾਏ। ਅਸਲ ਅਸਲ ਤੇ ਉਹ ਨੇ, ਅਸਲ ਲੋਕੀ ਤੇ ਉਹ ਨੇ ਜਿਹੜੇ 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 ਆਪਣਾ ਸਾਰੇ ਉੱਥੇ ਬੈਠ ਕੇ ਜਿਹੜੇ ਜਿਹੜੇ ਆਪਣਾ ਫੈਸਲੇ ਕਰਦੇ ਨੇ ਕਿ ਹੁਣ ਕਿਹਨੂੰ ਮਾਰਨਾ, ਕਿਹਦੇ ਪਿੱਛੇ ਜਾਣਾ ਹੈ, ਕਿਹਨੇ ਮਾਰਨਾ, ਕਿਹਨੂੰ ਮਾਰਨਾ। ਇਹਦੇ ਅੱਗੇ ਸਾਰੇ ਫੁੱਟ ਸੋਲਜਰ ਨੇ, ਅੱਗੇ ਸਾਰੇ ਫੁੱਟ ਸੋਲਜਰ ਨੇ। ਇਹ ਅੱਗੇ ਜਾ ਕੇ ਪੈਸੇ ਲੈਂਦੇ ਨੇ, ਕੰਮ ਕਰਦੇ ਨੇ, ਅੱਗੇ ਹਿਟਮੈਨ ਹਾਇਰ ਕਰਦਾ। Nikhil Gupta ਨੂੰ ਸਜ਼ਾ ਹੋ ਗਈ, ਬੜਾ ਵਧੀਆ ਕੰਮ ਹੋਇਆ, ਪਰ ਅਸਲ ਕੰਮ ਜਿਹੜਾ ਉਹ ਕਾਰੇ ਜਿਹੜਾ ਉਹ ਬਾਕੀ ਹੈ। ਜਿੰਨਾ ਚਿਕਰ ਜਿੰਨਾ ਚਿਕਰ ਜਿਹੜਾ ਆਪਣਾ ਜਿਹੜੇ ਰਾਅ ਦੇ ਲੋਕ ਨੇ ਜਿਨ੍ਹਾਂ ਨੇ ਇਹ ਪੂਰਾ ਪਲਾਨ ਬਣਾਇਆ, ਜਿੰਨਾ ਚਿਕਰ ਉਹ ਪਲਾਨ ਜਿਹੜੇ ਮਾਸਟਰਮਾਈਂਡ ਜਿਹੜੇ ਉਹ ਐਗਜ਼ੀਕਿਊਟ ਨਹੀਂ ਹੋਣਗੇ, ਓਨਾ ਚਿਕਰ ਇਹ ਰੁਕਣਾ ਨਹੀਂ, ਸਿਲਸਿਲਾ ਸਿਲਸਿਲਾ ਰੁਕਣਾ ਨਹੀਂ। ਥੋੜਾ ਵਕਫਾ ਪੈ ਜਾਏਗਾ ਕਿ ਉਹ ਮਜ਼ੀਦ ਸਾਵਧਾਨੀ ਵਰਤਣਗੇ, ਲੇਕਿਨ ਉਹ ਕੰਮ ਕਰਦੇ ਪਏ ਨੇ, ਅੱਜ ਵੀ ਕਰਦੇ ਪਏ ਨੇ। Canada ਦੇ ਅੰਦਰ ਜਿਹੜਾ ਆਪਣਾ ਘੱਲੂਘਾਰਾ ਸ਼ੁਰੂ ਕੀਤਾ ਹੋਇਆ, Canada ਦੇ ਅੰਦਰ ਜਿਹੜਾ ਐਕਸਟੋਰਸ਼ਨ ਦਾ ਧੰਦਾ ਖੋਲਿਆ, ਉਹ ਅਮਿਤ ਸ਼ਾਹ ਨੇ ਖੋਲਿਆ ਹੋਇਆ, ਅਮਿਤ ਸ਼ਾਹ ਨੇ ਖੋਲਿਆ ਹੋਇਆ। ਇਹ ਆਪਣਾ ਲਾਰੈਂਸ ਬਿਸ਼ਨੋਈ ਦੇ ਰਾਹੀਂ ਸਾਰਾ ਕੁਝ ਜਾ ਕੇ ਰੋਜ਼ ਫਾਇਰਿੰਗਾਂ ਹੁੰਦੀਆਂ। ਕੈਨੇਡਾ ਸਰਕਾਰ ਜਿਹੜੀ ਉਹ ਬੈਠ ਕੇ ਰੈੱਡ ਕਾਰਪਟ ਵਿਛਾ ਰਹੀ ਉਹਨਾਂ ਵਾਸਤੇ, ਅਜੀਤ ਡੋਵਾਲ ਵਾਸਤੇ ਰੈੱਡ ਕਾਰਪਟ ਅਨਰੋਲ ਕਰ ਰਹੀ ਹੈ। ਤੇ ਜਦੋਂ ਸਟੇਟ ਦੇ ਜਦੋਂ ਸਟੇਟ ਦੇ ਆਪਣਾ ਲੱਛਣ ਹੀ ਇਸ ਤਰ੍ਹਾਂ ਦੇ ਹੋਣਗੇ, ਜਦੋਂ ਕਿਸੇ ਮੁਲਕ ਦੇ ਲੱਛਣ ਹੀ ਇਸ ਤਰ੍ਹਾਂ ਦੇ ਹੋਣਗੇ ਕਿ ਆਪਣੇ ਸ਼ਹਿਰੀਆਂ ਨੂੰ ਆਪਣੇ ਕਾਤਲਾਂ ਦਾ ਸਵਾਗਤ ਕਰਨਗੇ, ਤੇ ਫਿਰ ਕਾਤਲ ਤੇ ਫਿਰ ਮਜ਼ੀਦ ਲੋਕਾਂ ਨੂੰ ਕਤਲ ਕਰਨਗੇ। ਤੇ ਇਹ ਇਹ Canada ਦਾ ਇਹ ਹਾਲ ਹੈ। ਫਰਕ ਦੇਖ ਲਓ, ਐਵੇਂ ਨਹੀਂ ਸੁਪਰ ਪਾਵਰ ਕਹਾਉਂਦਾ ਅਮਰੀਕਾ। ਉਹਨੇ ਬੰਦਾ ਕਤਲ ਨਹੀਂ ਹੋਇਆ, ਸਿਰਫ ਮਰਡਰ ਦਾ ਪਲਾਟ ਸੀ, ਸਾਜ਼ਿਸ਼ ਘੜੀ, ਉਹ ਬੰਦਾ ਫੜ ਕੇ ਉਹਨਾਂ ਨੇ ਟੰਗ ਵੀ ਦਿੱਤਾ, ਪਲੀਡ ਗਿਲਟੀ, ਸਜ਼ਾਵਾਂ ਹੁਣ।
ਹੋ ਜਾਣੀ ਆ, ਜੇਲ੍ਹ 'ਚ ਸੁੱਟ ਦੇਣਾ, ਕੋਈ ਕੋਈ ਚਾਂਸ ਨਹੀਂ ਬਚਣ ਦਾ। ਕਿੱਡੀ ਜਲਦੀ ਕੰਮ ਹੋਇਆ। ਦੂਸਰੇ ਪਾਸੇ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋਈ ਉਸੇ ਤਰੀਕ ਨੂੰ, ਉਹੀ ਡੇਟਾਂ ਨੇ, ਉਹੀ ਸਾਲ ਹੈ, ਵੀਹ ਸੌ ਤੇਈ ਚ ਹੀ ਉਹ ਸੀ ਹੋਇਆ, ਵੀਹ ਸੌ ਤੇਈ ਚ ਹੀ ਇਹ ਸਾਜ਼ਿਸ਼ ਘੜੀ ਗਈ। ਉਹ ਹਜੇ ਤੱਕ ਜਨਾਬ ਉੱਥੇ ਜਿਹੜਾ ਨਾ ਉਹ ਬਹਿ ਕੇ ਤੇ ਆਪਣਾ ਬਹਿਸ ਕਰ ਰਹੇ ਨੇ ਆਪਣੇ ਉੱਤੇ, ਪੁਲਿਸ ਵਾਲਿਆਂ ਤੇ ਤੇ ਗਵਾਹਾਂ ਤੇ ਤੇ ਫਲਾਣੇ। ਉਹ ਕੇਸ ਨਹੀਂ ਚੱਲਿਆ, ਸਜ਼ਾਵਾਂ ਹਜੇ ਨਹੀਂ ਹੋਈਆਂ। ਇਹ ਜਸਟਿਸ ਦਾ ਜਿਹੜਾ ਆਪਣਾ ਥੋੜਾ ਜਿਹਾ ਡਿਫਰੈਂਸ ਹੈਗਾ Canada ਦਾ ਤੇ ਅਮਰੀਕਾ ਦਾ। Canada ਵਾਲਿਆਂ ਨੇ, ਅਮਰੀਕਾ ਵਾਲਿਆਂ ਨੇ ਆਪਣਾ ਐਫ ਬੀ ਆਈ ਨੇ ਜਸਟਿਸ ਸਰਵ ਕਰ ਦਿੱਤਾ, Canada ਵਾਲੇ ਹਜੇ ਤੱਕ ਜਿਹੜਾ ਆਪਣਾ ਉਹ ਤਰੀਕਾਂ 'ਚ ਪੈ ਰਹੇ ਨੇ। ਉੱਥੇ ਵੀ ਜਲਦੀ ਜਲਦੀ ਫੈਸਲਾ ਹੋਣਾ ਚਾਹੀਦਾ ਭਾਈ ਹਰਦੀਪ ਸਿੰਘ ਨਿੱਜਰ ਦੀ ਆਪਣਾ ਫੈਸਲੇ ਕਤਲ ਦਾ ਵੀ, ਤੇ ਉਹਦੇ ਵਿੱਚ ਵੀ ਪਿਛਲੇ ਜਿਹੜੇ ਨੇ ਲਿੰਕ ਜਿਹੜੇ ਐਸਟੈਬਲਿਸ਼ ਹੋਣੇ ਚਾਹੀਦੇ ਨੇ, ਪਿੱਛੇ ਜਿਹੜੇ ਦਿੱਲੀ ਦੇ ਲਿੰਕ ਨੇ, ਭੇਜਿਆ ਕਿਹਨੇ ਸੀ, ਜਿੰਨਾ ਚਿਰ ਭੇਜਿਆ ਕਿਹਨੇ ਸੀ ਉਹ ਸਵਾਲ ਦਾ ਜਵਾਬ ਜਿਹੜਾ ਸਾਹਮਣੇ ਨਹੀਂ ਆਏਗਾ, ਉਹਦੇ ਕਿਸੇ ਨੂੰ ਸਜ਼ਾ ਨਹੀਂ ਹੋਏਗੀ, ਓਨਾ ਚਿਰ ਇਹ ਮਸਲਾ ਹੱਲ ਨਹੀਂ ਹੋਣਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ। ਅੱਜ ਇਸ ਤਰ੍ਹਾਂ ਅਸੀਂ ਬਾਹਰ ਆਇਆ ਹੋਇਆ ਸੀ, ਮੈਂ ਅੱਜ ਜ਼ਰਾ ਬਾਹਰੋਂ ਵੀਡੀਓ ਕੀਤੀ ਤੁਹਾਡੇ ਸਾਹਮਣੇ, ਦੇਖਿਓ ਤੁਸੀਂ। ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਸ਼ੇਅਰ ਕਰੋਗੇ। ਤੁਹਾਨੂੰ ਦੱਸਿਆ ਸਾਰਾ ਕਿ ਕਿਸ ਤਰ੍ਹਾਂ ਜਿਹੜਾ ਸੀ Gurpatwant Singh pannun ਉਹਨਾਂ ਦੇ ਕੇਸ ਵਿੱਚ ਅਮਰੀ ਹਿੰਦੁਸਤਾਨੀ ਸ਼ਹਿਰੀ ਰਾਅ ਦੇ ਏਜੰਟ Nikhil Gupta ਨੂੰ ਚਾਲੀ ਵਰਿਆਂ ਦੀ ਸਜ਼ਾ ਹੋਣ ਦਾ ਜਿਹੜਾ ਜਾ ਰਹੀ ਹੈ, ਨਾਲੇ ਜੁਰਮਾਨਾ ਵੀ। ਜੁਰਮਾਨਾ ਕਿਹਨੇ ਦੇਣਾ? ਜਾਂ ਤੇ ਜੇਲ੍ਹ 'ਚ ਸੜੇਗਾ ਜਾਂ ਫਿਰ ਜੁਰਮਾਨਾ ਉਸ ਤਰ੍ਹਾਂ ਮਨੀ ਲਾਂਡਰ ਕਰਕੇ ਰਾਅ ਫਿਰ ਭੇਜੇਗੀ ਕਿ ਜਨਾ। ਅਮੂਮਨ ਤੌਰ ਦੇ ਉੱਤੇ ਰਾਅ ਨੇ ਹੁਣ ਪੈਸੇ ਨਹੀਂ ਦੇਣੇ, ਉਹਨਾਂ ਨੇ ਇਹ ਤੋਂ ਵੀ ਹੱਥ ਖਿੱਚ ਲੈਣਾ, ਕਿਉਂਕਿ ਇਹਦੀ ਲਾਈਫ ਵੀ, ਸ਼ੈਲਫ ਲਾਈਫ ਵੀ ਪੂਰੀ ਹੋ ਗਈ। ਬਹੁਤ ਬਹੁਤ ਧੰਨਵਾਦ, ਚੜ੍ਹਦੀ ਕਲਾ।